ਬਹੁਤ-ਬਹੁਤ ਸਵਾਗਤ ਹੈ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਵੱਡਾ ਉਪਰਾਲਾ ਲੋਕਾਂ ਵਾਸਤੇ ਕੀਤਾ ਗਿਆ ਹੈ। ਸੀਐਮ ਭਗਵੰਤ ਮਾਨ ਨੇ ਖਾਸ ਤੌਰ ਤੇ ਲਾਈਵ ਹੋ ਕੇ ਇਸ ਪੂਰੇ ਉਪਰਾਲੇ ਬਾਰੇ ਜਾਣਕਾਰੀ ਦਿੱਤੀ ਹੈ। ਸੀਐਮ ਨੇ ਲਾਈਵ ਹੋ ਕੇ ਦੱਸਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਬਿਜਲੀ ਦਾ ਪ੍ਰੋਜੈਕਟ ਖਰੀਦਿਆ ਗਿਆ ਜੋ ਕਿ ਪ੍ਰਾਈਵੇਟ ਸੀ। ਉਸ ਨੂੰ ਹੁਣ ਸਰਕਾਰ ਨੇ ਖਰੀਦ ਲਿਆ ਤੇ ਲੋਕਾਂ ਦੇ ਹਿੱਤ ਦੇ ਵਿੱਚ ਇਸ ਪ੍ਰੋਜੈਕਟ ਵੱਲੋਂ ਕੰਮ ਕੀਤਾ ਜਾਵੇਗਾ। ਇਸ ਪ੍ਰੋਜੈਕਟ ਦੀ ਕੀਮਤ ਲਗਭਗ 1000 ਕਰੋੜ ਰੁਪਏ ਤੋਂ ਵੀ ਵੱਧਦੀ ਹੈ ਤੇ ਲੋਕਾਂ ਦੇ ਲਈ ਬਿਜਲੀ ਪ੍ਰੋਡਕਸ਼ਨ ਦਾ ਕੰਮ ਇਹ ਪ੍ਰੋਜੈਕਟ ਕਰੇਗਾ ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਬਿਜਲੀ ਦੀ ਕੋਈ ਕਮੀ ਨਹੀਂ ਰਹੇਗੀ ਅਤੇ ਲੋਕਾਂ ਨੂੰ ਵੱਡੀਆਂ ਸਹੂਲਤਾਂ ਬਿਜਲੀ ਦੇ ਰੂਪ ਦੇ ਵਿੱਚ ਮਿਲਣਗੀਆਂ ਸੀਐਮ ਭਗਵੰਤ ਮਾਨ ਨੇ ਆਪਣੇ ਇਸ ਖਾਸ ਲਾਈਵ ਦੇ ਵਿੱਚ ਲੋਕਾਂ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਆਓ ਸੁਣਦੇ ਹਾਂ ਸੀਐਮ ਭਗਵੰਤ ਮਾਨ ਦੀ ਇੱਕ ਖਾਸ ਪ੍ਰੈਸ ਕਾਨਫਰੰਸ print media ਤੋਂ electronic media ਤੋਂ social media ਤੇ youtube ਦੇ ਜਿੰਨੇ ਵੀ ਮੰਚ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਪਰ ਤੁਹਾਡੇ ਜ਼ਰੀਏ ਤੁਹਾਡੇ ਕੈਮਰੇ ਜ਼ਰੀਏ ਮੈਂ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਨਵੇਂ ਬਰੇ 2024 ਦੀਆਂ ਬਹੁਤ-ਬਹੁਤ ਵਧਾਈਆਂ ਦੇਣਾਂ ਤੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਭ ਦੇ ਘਰੇ ਖੁਸ਼ੀਆਂ ਤਰੱਕੀਆਂ ਤੇ ਤੰਦਰੁਸਤੀਆਂ ਲੈ ਕੇ ਆਵੇ ਇਹ ਨਵੇਂ ਬਰਾ ਪੰਜਾਬ ਲਈ ਵੀ ਨਵਾਂ ਇਤਿਹਾਸ ਸਿਰਜਣ ਵਾਲਾ ਬਰਾ ਬਣੇ ਨਵਾਂ ਵਿਕਾਸ ਨਮੀਆਂ ਨੀਤੀਆਂ ਵਿੱਦਿਆ ਦੇ ਚਾਨਣ ਫੈਲਣ ਔਰ ਸੁਖ ਸ਼ਾਂਤੀਆਂ ਪਰਮਾਤਮਾ ਬਖਸ਼ੇ ਇਹ ਹੀ ਦੁਆ ਸਾਰਿਆਂ ਇਹ ਹੀ ਅਰਦਾਸ ਕਰਦੇ ਸਾਰਿਆਂ ਲਈ ਸੋ ਅੱਜ ਬਲੀ ਸਾਹਿਬ ਬਹੁਤ ਬਹੁਤ ਮਹਿਮਾਨੀ ਤੁਸੀਂ ਸਾਰੇ মিডিਆ ਵੱਲੋਂ ਵੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਔਰ ਮੇਰੇ ਸਰਕਾਰ ਦੇ ਪਰਿਵਾਰ ਨੂੰ ਤੁਸੀਂ ਜਿਹੜਾ ਵਧਾਈਆਂ ਦੇ ਰਹੇ ਹੋ ਕਿਉਂਕਿ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਮੰਨਿਆ ਜਾਂਦਾ ਹੈ মিডিਆ ਨੂੰ ਸੋ ਬੁਰਜੀਆਂ ਦੀ ਆਪਸ ਵਿੱਚ ਬਣਨੀ ਚਾਹੀਦੀ ਹੈ ਸੋ ਜਿੰਨੇ ਵੀ ਬੁਰਜੀਆਂ ਨੇ ਤੁਸੀਂ ਬੁਰਜੀਆਂ ਹੋ ਥੰਮਲੇ ਹੋ ਤੁਸੀਂ ਤੇ ਆਪਸ ਚ ਬਣਨੀ ਚਾਹੀਦੀ ਹੈ ਔਰ ਮੈਨੂੰ ਉਮੀਦ ਮੈਨੂੰ ਉਮੀਦ ਵੀ ਮਿੱਤਰੋ ਸਾਰੇ ਮੇਰੇ ਤੁਸੀਂ ਬਹੁਤ ਚਿਰ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਕੈਮਰਿਆਂ ਰਾਹੀਂ ਮੈਂ ਲੰਘਿਆ ਹੋਇਆ ਆਂ ਤੁਹਾਡੀਆਂ ਕਲਮਾਂ ਰਾਹੀਂ ਮੇਰਾ ਨਾਮ ਲਿਖਿਆ ਹੋਇਆ ਹੈ ਤੁਸੀਂ ਬਹੁਤ ਬਹੁਤ ਧੰਨਵਾਦ ਅੱਜ ਦਾ ਦਿਨ ਬੜਾ ਖੁਸ਼ੀ ਦਾ ਦਿਨ ਹੈ ਨਵਾਂ ਸਾਲ ਤਾਂ ਹੈ ਹੀ ਪਰ ਨਵੇਂ ਸਾਲ ਚ ਇੱਕ ਐਸੀ ਹਿਸਟਰੀ ਜਿਹੜੀ ਇਤਿਹਾਸ ਲਿਖਿਆ ਜਾ ਰਿਹਾ ਪੰਜਾਬ ਵੱਲੋਂ ਜਿਹੜਾ ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਆਮ ਤੌਰ ਤੇ ਸਰਕਾਰਾਂ ਹੁੰਦੀਆਂ ਨੇ ਸਰਕਾਰਾਂ ਬਦਲਦੀਆਂ ਦੇ ਨਾਲ ਉਹਨਾਂ ਦੇ ਮਿੱਤਰ ਵੀ ਬਦਲ ਜਾਂਦੇ ਆ ਤਾਂ ਫਿਰ ਸਰਕਾਰਾਂ ਸਰਕਾਰੀ ਸੰਸਥਾਵਾਂ ਨੂੰ ਸਰਕਾਰੀ ਅਦਾਰਿਆਂ ਨੂੰ ਘਾਟੇ ਵਿੱਚ ਸ਼ੋਅ ਕਰਕੇ ਆਪਣੇ ਪ੍ਰਾਈਵੇਟ ਮਿੱਤਰਾਂ ਨੂੰ ਵੇਚ ਦਿੰਦੇ ਆ ਚਾਹੇ ਉਹਦੇ ਵਿੱਚ ਮੈਂ ਕੁਨੈਰੀ ਬਿਸ਼ਰਾਮ ਘਰ ਵੇਚੇ ਹੋਰ ਬਹੁਤ ਸਾਰੀਆਂ ਬਿਲਡਿੰਗਾਂ ਵੇਚੀਆਂ ਆ ਉਹਨਾਂ ਨੂੰ ਇਸ ਕੈਟਾਗਰੀ ਚ ਮੰਨਣਾ ਪਰ ਜੋ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਆਪਣੀ ਪਾਰਟੀ ਤੇ ਵਿਸ਼ਵਾਸ ਕੀਤਾ ਅਰਵਿੰਦ ਕੇਜਰੀਵਾਲ ਜੀ ਦੀਆਂ ਗਰੰਟੀਆਂ ਤੇ ਵਿਸ਼ਵਾਸ ਕੀਤਾ ਸਾਡੇ ਐਮਐਲਏ ਸਹਿਬਾਨਾਂ ਤੇ ਤਾਂ ਬਹੁਤ ਭਾਰੀ ਬਹੁਮਤ 92 ਐਮਐਲਏ ਦਾ ਦੇ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਨਵੀਂ ਉਮੀਦ ਨਾ ਸਰਕਾਰ ਬਣਾਈ ਔਰ ਸਰਕਾਰ ਜਿਹੜੀ ਹੈ ਉਹ ਹਰ ਰੋਜ਼ ਕੋਈ ਨਾ ਕੋਈ ਨਵਾਂ ਫੈਸਲਾ ਲੈ ਰਹੀ ਹੈ ਲੋਕ ਪੱਕੇ ਫੈਸਲੇ ਲੈ ਰਹੀ ਹੈ ਅੱਜ 1 ਜਨਵਰੀ 2024 ਨੂੰ ਮੈਂ ਤੁਹਾਨੂੰ ਖੁਸ਼ਖਬਰੀ ਦੇਣ ਲਈ ਆਇਆ ਕਿ ਆਮ ਤੌਰ ਤੇ ਸਰਕਾਰਾਂ ਸਰਕਾਰੀ ਦਰਾਂ ਨੂੰ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੋ ਗਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ ਅਧਾਰਾ ਖਰੀਦਿਆ ਜੀ ਵੀ ਕੇ ਦਾ ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ ਉਹ ਪੰਜਾਬ ਸਰਕਾਰ ਨੇ ਖਰੀਦ ਲਿਆ ਜੀ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ ਅਸੀਂ ਘਾਟੇ 'ਚ ਆ ਤਾਂ ਅਸੀਂ ਕਿਹ ਕੋਈ ਗੱਲ ਨਹੀਂ ਤੁਸੀਂ ਸਾਨੂੰ ਫੜਾਓ ਅਸੀਂ ਚਲਾ ਕੇ ਦਿਖਾਉਨੇ ਆਂ ਸੇ ਬਹੁਤ ਵੱਡੀ ਅਚੀਵਮੈਂਟ ਹੈ ਪੀਐਸਪੀਸੀਐਲ ਦੀ और यदि मैं थोड़ी जी डिटेल देनी चाहूंगा पांच सौ चाली मैगावाट बिजली पैदा करता है रनिंग है पांच सौ चाली मैगावाट बिजली पैदा करता है ते एक हजार अस्सी करोड़ रुपए च खरीद यानी कि दो करोड़ रुपया पर मैगावाट जबकि ये भी कहना मैं चाहूंगा ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ ਇਹ ਤੋ ਪਹਿਲਾਂ ਜਿਹੜੇ ਪਲਾਂਟ ਖਰੀਦੇ ਗਏ ਨੇ 600 ਮੈਗਾਵਾਟ ਦਾ ਸੀਗਾ ਇੱਕ ਕੋਬਰਾ ਬੈਸਟ ਝਾਬੂਆ ਪਾਵਰ ਸੀ ਉਹ ਵੀ 600 ਮੈਗਾਵਾਟ ਦਾ ਸੀ ਕੋਈ 1804 ਕਰੋੜ ਚ ਗਿਆ ਕੋਈ 1910 ਕਰੋੜ ਚ ਗਿਆ ਕੋਈ 2248 ਕਰੋੜ ਚ ਗਿਆ ਕੋਈ 1818 ਕਰੋੜ ਚ ਗਿਆ 5ਵੇਂ ਨੰਬਰ ਤੇ ਜੀਵੀਕੇ ਪੀਐਸਪੀਸੀਐਲ ਨੇ 540 ਮੈਗਾਵਾਟ ਦਾ 7 ਸਾਲ ਪੁਰਾਣਾ ਥਰਮਲ ਪਲਾਂਟ 1080 ਕਰੋੜ ਚ ਖਰੀਦਿਆ ਸਾਡੀ ਬਣਦੀ ਹੈ 2 ਕਰੋੜ ਰੁਪਏ ਪਰ ਮੈਗਾਵਾਟ ਦੀ ਐਵਰੇਜ ਖਰਚਾ ਜਦ ਕਿ ਇਹ ਤੋਂ ਪਹਿਲਾਂ ਵਾਲੇ ਜਿਹੜੇ 4 ਨੇ ਕੋਈ 3 ਕਰੋੜ ਰੁਪਏ ਪਰ ਮੈਗਾਵਾਟਾ ਕੋਈ 3 3.18 ਕਰੋੜ ਕੋਈ 3.7 ਕਰੋੜ ਕੋਈ 3.3 ਕਰੋੜ ਸੋ 2 ਕਰੋੜ ਪਰ ਮੈਗਾਵਾਟ ਖਰੀਦੇ ਹਜੇ ਦੀ 18-19 ਸਾਲ ਏਜ ਪਈ ਹੈ ਪਰ ਉਹ ਵੱਧ ਜਾਂਦੀ ਹੁੰਦੀ ਹੈ ਜੇ ਨਾਲ ਦੀ ਨਾਲ ਮੇਨਟੇਨੈਂਸ ਰਵੇ ਉਹ ਬੰਦ ਸਕਦੀ ਹੈ ਇਹ ਕਿਥੇ ਬੜਾ ਤੁਹਾਨੂੰ ਇੱਕ ਕਮਾਲ ਦਾ ਪੁਆਇੰਟ ਦੱਸਣਾ ਚਾਹੂੰਗਾ ਕਿ ਅਸੀਂ ਪੰਜਾਬ ਸਰਕਾਰ ਜਿਹੜੀ ਉਹ ਕਿਵੇਂ ਲੋਕਾਂ ਦੇ ਇੱਕ ਇੱਕ ਪੈਸੇ ਦਾ ਧਿਆਨ ਰੱਖਦੀ 2016 ਤੋਂ ਨਵੰਬਰ 2023 ਤੱਕ ਇਹਨਾਂ ਤੋਂ ਅਸੀਂ 11165 ਮਿਲੀਅਨ ਯੂਨਿਟ ਖਰੀਦੇ 7902 7902 ਕਰੋੜ ਰੁਪਏ ਦਿੱਤੇ ਕਿਉਂਕਿ ਪੀਪੀਏ ਜਿਹੜੇ ਕਰਕੇ ਗਏ ਸੀ ਉਹੀ ਰਹੇ ਔਰ 7902 ਕਰੋੜ ਚੋਂ 1718 ਕਰੋੜ ਉਹ ਹੈ ਜਦੋਂ ਇਹ ਚੱਲਿਆ ਹੀ ਨਹੀਂ ਕਿਉਂਕਿ ਐਗਰੀਮੈਂਟ ਚ ਪਾ ਲਿਆ ਚੱਲੇ ਨਾ ਚੱਲੇ ਅਸੀਂ ਤੁਹਾਨੂੰ ਪੈਸੇ ਦੇਣ ਹੀ ਦੇਣੇ ਨੇ ਇਹਦੇ ਬਾਰੇ ਅਸੀਂ ਜਦੋਂ ਵਿਪੱਖਸ਼ਾ ਹੁੰਦੇ ਸੀ ਉਦੋਂ ਵੀ ਮੁੱਦਾ ਠਾਇਆ ਸੀਗਾ 1711 ਕਰੋੜ ਖੜੇ ਦੇ ਹੀ ਦੇਤਾ ਜਦ ਕਿ ਅਸੀਂ 1000 1080 ਕਰੋੜ ਚ ਖਰੀਦ ਰਹੇ ਹਾਂ ਉਹਨੂੰ 800 ਯੂਨਿਟ ਜਿਹੜੀ ਕੀਮਤ ਇਹ ਤੋਂ ਪੈਂਦੀ ਰਹੀ 7 ਰੁਪਏ 8 ਪੈਸੇ ਜਦੋਂ ਅਸੀਂ ਲੈ ਲਿਆ ਤਾਂ ਪਛਵਾੜਾ ਕੋਲ ਮਾਈਨ ਚੋਂ ਸਾਡਾ ਕੋਲਾ ਆਊਗਾ ਕੋਲਾ ਵੀ ਆਪਣਾ ਪਚਾਰ ਰੁਪਏ 50 ਪਏ ਸਾਢੇ 4 ਰੁਪਏ ਪਰ ਯੂਨਿਟ ਬਿਜਲੀ ਪਊਗੀ ਜਨਨ ਕਿ ਲਗਭਗ 2.5 ਤੋਂ 2 ਰੁਪਏ 60 ਪੈਸੇ ਤੱਕ ਸਾਡਾ ਘਟ ਹੋ ਜੂਗਾ ਤੇ ਇਹ ਵਿੱਚ ਸਾਲ ਸਾਲ ਦੀ ਬਚਤ ਕਿੰਨੀ ਹੋਊਗੀ 300 ਤੋਂ 500 ਕਰੋੜ ਆ ਆ ਚੀਜ਼ ਆ ਪੁਆਇੰਟ ਮੈਨਰ ਜੀ ਕਿ ਅਸੀਂ ਲੋਕਾਂ ਦੇ ਪੈਸੇ ਨੂੰ ਵੇਸਟ ਨਹੀਂ ਹੋਣ ਦੇਣਾ ਚਾਹੁੰਦੇ ਅਸੀਂ ਚਾਹੁੰਦੇ ਕਿ ਉਹਦੇ ਚੋਂ ਬਚਾਇਆ ਜਾਵੇ ਇਹੀ 300 ਤੋਂ 500 ਕਰੋੜ ਦਾ ਤਰਖਾਹਾਂ ਦੇਵਾਂਗੇ ਨਵੀਆਂ ਨੌਕਰੀਆਂ ਕੱਢਾਂਗੇ ਉੱਥੇ ਪੈਸਾ ਲੱਗੂਗਾ ਬਿਜਲੀ ਫ੍ਰੀ ਹੋਊਗੀ ਸਬਸਿਡੀ ਬਿਜਲੀ ਬੋਰਡ ਦੀ 1 ਰੁਪਏ ਦੀ ਵੀ ਦੇਣਦਾਰੀ ਨਹੀਂ ਹੈਗੀ ਮੈਂ ਦਸੰਬਰ ਵਾਲੀ ਵੀ ਦੇਤੀ ਨਹੀਂ ਕੱਲ ਵਾਲੇ ਮਿਲ ਗਏ ਕੱਲ ਤੱਕ ਤਾਂ ਅਪਡੇਟ ਨਾ ਬਿਜਲੀ ਬੋਰਡ ਦੇ ਕੱਲ ਤੱਕ ਦੇ ਪੈਸੇ ਦੇ ਰੱਖਿਆ ਸੀ ਜੋ ਸਬਸਿਡੀ ਦੇ ਬਣਦੇ 31 ਦਸੰਬਰ ਤੱਕ ਦੇ ਤੇ ਇਹਦੇ ਨਾਲ ਇੱਕ ਹੋਰ ਜਿਹੜਾ ਫਾਇਦਾ ਹੋਇਆ ਪਹਿਲਾਂ ਸਾਡੇ ਕੋਲੇ 2 ਥਰਮਲ ਪਲਾਂਟ ਸੀ ਸਰਕਾਰੀ 3 ਸੀ ਪ੍ਰਾਈਵੇਟ ਹੁਣ 3 ਸਰਕਾਰੀ ਹੋ ਗਏ 2 ਪ੍ਰਾਈਵੇਟ ਰਹਿ ਗਏ ਇਹਦਾ ਮਤਲਬ 33% ਤਾਂ ਪੀਪੀਏ ਵੀ ਖਤਮ ਹੋ ਗਿਆ ਨਾ ਜਦੋਂ ਹੁਣ ਖਰੀਦ ਹੀ ਲਿਆ ਸੀ ਤਾਂ ਉਹਦੇ ਨਾਲ ਪਾਵਰ ਪਰਚੇਸ ਐਗਰੀਮੈਂਟ ਕਾਹਦਾ ਰਹਿ ਗਿਆ ਹੁਣ ਸੋ 33% ਉਹ ਹੋ ਗਿਆ ਖਤਮ ਇਸ ਤੋਂ ਬਾਅਦ ਇੱਕ 30 ਜੂਨ ਨੂੰ ਮਾਨਸਾ ਦੇ ਵਿੱਚ ਕੈਬਨਿਟ ਮੀਟਿੰਗ ਹੋਈ ਸੀ ਉਦੋਂ ਅਸੀਂ ਕੈਬਨਟ ਦੇ ਵਿੱਚ ਇਹਦੀ ਖਰੀਦਣ ਦੀ ਮਨਜ਼ੂਰੀ ਕੈਬਨਟ ਤੋਂ ਕਰਵਾਈ ਸੀ ਫਿਰ ਬਾਅਦ ਦੇ ਵਿੱਚ ਬਲਦੇਵ ਸਿੰਘ ਸਰਾਣ ਜੀ ਜਿਹੜੇ ਸੀ ਐਮਡੀ ਨੇ ਉਹ ਫਾਰਮਲਟੀਆਂ ਕਾਗਜ਼ ਕਿਉਂਕਿ ਇਸ ਥਰਮਲ ਪਲਾਂਟ ਦੀ ਦੇਣਦਾਰੀਆਂ ਕਈ ਬੈਂਕਾਂ ਦੀਆਂ ਸੀ ਉਹਨਾਂ ਬੈਂਕਾਂ ਨਾਲ ਵੀ ਗੱਲ ਹੋਈ ਉਹਨਾਂ ਬੈਂਕਾਂ ਦੇ ਪੈਸੇ ਵੀ ਜਦੋਂ ਟ੍ਰਿਬਿਊਨਲ ਦੇ ਵਿੱਚ ਚੱਲਿਆ ਕੋ ਫੈਸਲਾ ਇਹਨੂੰ ਖਰੀਦਣ ਦਾ ਤਾਂ ਉਹਦਾ ਵੀ ਸੈਟਅਪ ਹੋ ਗਿਆ ਸਾਰਾ ਸੈਟਿੰਗ ਹੋ ਗਈ ਪਛਵਾੜਾ ਕੋਲ ਮਾਈਨ ਤੋਂ ਹੁਣ ਕੋਲੇ ਵੀ ਉਪਲਬਧਤਾ ਕਰਨ ਬਿਜਲੀ ਉਤਪਾਦਨ ਦੁੱਗਣੇ ਤੋਂ ਵੀ ਵੱਧ ਹੋ ਜਾਊਗਾ ਕਿਉਂਕਿ ਕੋਲਾ ਸਾਡੇ ਕੋਲੇ ਆਪਣਾ ਹੈ ਇੱਕ ਵਾਰ ਗੱਲ ਦੱਸ ਦੇਣਾ ਜਿਹੜਾ ਪਛਵਾੜਾ ਪਛਵਾੜਾ ਕੋਲ ਮਾਈਨ ਹੈ ਜਿਹੜੀ ਪੰਜਾਬ ਦੀ ਉਹਦੇ ਚੋਂ ਅਸੀਂ ਸਰਕਾਰੀ ਥਰਮਲ ਪਲਾਂਟ ਨੂੰ ਹੀ ਕੋਲਾ ਦੇ ਸਕਦੇ ਹਾਂ ਪ੍ਰਾਈਵੇਟ ਨੂੰ ਨਹੀਂ ਦੇ ਸਕਦਾ ਤਾਂ ਸਾਡੇ ਕੋਲ ਕੋਲਾ ਇੰਨਾ ਸੀ ਕਿ ਸਾਨੂੰ ਕਈ ਵਾਰੀ ਕੋਲ ਮਿਨਿਸਟਰੀ ਨੂੰ ਕਹਿਣਾ ਪੈਂਦਾ ਸੀ ਕਿ 15 ਕਿ ਦਿਨ ਸਾਨੂੰ ਰੁਕਣ ਦਿਓ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਕੋਲਾ ਰੱਖਣ ਦੀ 15 ਦਿਨ ਬਾਅਦ ਕੱਢਾਂਗੇ ਹੁਣ ਜਦੋਂ ਤੀਜਾ ਸਾਡੇ ਕੋਲੇ ਆ ਗਿਆ ਤਾਂ ਹੁਣ ਉੱਥੋਂ ਲਗਾਤਾਰ ਕੋਲਾ ਆਊਗਾ ਤੇ ਇਹਦਾ ਇਹਨੇ ਸਿਰਫ 70 ਰੁਪਏ ਅੱਤ ਪੈਸੇ ਸਾਨੂੰ ਪੈਂਦਾ ਸੀ 7902 ਕਰੋੜ ਰੁਪਏ ਪੇ ਕੀਤੇ 1711 ਕੀਤੇ ਜਿਹੜੇ ਬਿਜਲੀ ਉਹ ਨਹੀਂ ਬਣਾਈ ਆਈ ਤੇ ਪਲਾਂਟ ਦੀ ਕੈਪੈਸਿਟੀ 61% ਸੀ ਪਰ ਸਿਰਫ 34% ਹੀ ਚੱਲਿਆ ਜੀ ਜਦੋਂ ਖੜੇ ਦੇ ਪੈਸੇ ਮਿਲਦੇ ਚਲਾਉਣ ਦੀ ਕੀ ਲੋੜ ਹੈ ਫਿਰ ਅਸੀਂ ਇਹਨੂੰ ਹੁਣ ਕੋਲਾ ਕਿਉਂਕਿ ਸਾਡੇ ਕੋਲੇ ਆਪਣਾ 75 ਤੋਂ 80% ਤੇ ਲੱਗ ਜਾਓ ਆਉਣ ਵਾਲੇ ਦਿਨਾਂ ਚ ਬਸ ਤੇ ਇਹਦਾ ਸਭ ਤੋਂ ਜਿਹੜਾ ਮੁੱਖ ਪੁਆਇੰਟ ਆ ਕਿ ਇਹਦਾ ਨਾਮ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਸ੍ਰੀ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਰਹੇ ਉੱਥੇ ਉਹਨਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸਤੀ ਪ੍ਰਥਾ ਖਤਮ ਕੀਤੀ ਸੋ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਕੋਇਨਵਾਲ ਸਾਹਿਬ ਇਹਦਾ ਨਾਮ ਹੋਊਗਾ ਇਹ 1992 ਚ ਇੱਕ ਐਮਓਯੂ ਐਮਓਯੂ ਰੂਟ ਸੀਗਾ ਉਹਦੇ ਨੇ ਇਹਦੀ ਕਲਪਨਾ ਕੀਤੀ ਗਈ 92 ਚ 2500 ਮੈਗਾਵਾਟ ਲਈ ਪੀਪੀਏ ਤੇ ਹਸਾਈਨ ਹੋ ਗਏ 2006 ਚ 540 ਮੈਗਾਵਾਟ ਦਾ ਐਮਓਯੂ ਦਾ ਹੋਰ ਕਰ ਲਿਆ 2009 ਚ 540 ਦਾ ਸੌਧਿਆ ਹੋਇਆ ਪੀਪੀਏ ਕਰ ਲਿਆ 2016 ਚ ਬਿਜਲੀ ਦਾ ਉਤਪਾਦਨ ਚਾਲੂ ਹੋਇਆ ਔਰ ਇੱਕ ਤੁਹਾਨੂੰ ਹੋਰ ਸੰਯੋਗ ਦੀ ਗੱਲ ਦੱਸ ਦਿੰਨਾ ਕਿ ਜਦੋਂ 2000 9 ਚ 540 ਮੈਗਾਵਾਟ ਦਾ ਕੋਈ ਸੌਧਿਆ ਹੋਇਆ ਪੀਪੀਏ ਕੀਤਾ ਸੀ ਤਾਂ ਗੋਇੰਦਵਾਲ ਸਾਹਿਬ ਇਸ ਥਰਮਲ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਤੈਂ ਬਤੌਰ ਕਲਾਕਾਰ ਉਸ ਫੰਕਸ਼ਨ ਚ ਪਰਫਾਰਮ ਕੀਤਾ ਸੀ ਤੇ ਅੱਜ ਮੈਂ ਬਤੌਰ ਮੁੱਖ ਮੰਤਰੀ ਉਸ ਥਰਮਲ ਪਲਾਂਟ ਨੂੰ ਖਰੀਦਣ ਜਾ ਰਿਹਾ ਜਿਹੜੇ ਕਹਿੰਦੇ ਭਗਵੰਤ ਮੰਧਿਆੜੀ ਕਰਦਾ ਨੇ ਉਹਨਾਂ 600 ਰੁਪਏ ਮਹੀਨੇ ਤੇ 600 ਰੁਪਏ ਪਰ ਡੇ ਉਹਨਾਂ ਕਹਿੰਦੇ ਕਿ ਦਿਹਾੜੀ ਵਾਲੇ ਕੰਮ ਕਰਨਾ ਜਾਣਦੇ ਹੁੰਦੇ ਆ ਸੋ ਜੇ ਅਸੀਂ ਦਿਹਾੜੀਆਂ ਕਰ ਕਰਕੇ ਇੱਥੇ ਆ ਗਏ ਤਾਂ ਪਰਮਾਤਮਾ ਤੋਂ ਇਹੀ ਮੰਗਦੇ ਆ ਕਿ ਸਮੱਤ ਬਖਸ਼ੇ ਪਰਮਾਤਮਾ ਸਾਨੂੰ ਦਿਹਾੜੀਆਂ ਕਰਨ ਦੀ ਲੋੜ ਪੈ ਗਈ ਕਿਉਂਕਿ ਅਸੀਂ ਜਿਸ ਵੇਲੇ ਦੀਵਾਲੀ ਵੇਲੇ ਮੈਂ ਅੱਸੀ ਕੈਸੀ ਦੀ ਗੱਲ ਹੋਣੀ ਮੈਂ 7-8 ਸਾਲ ਦਾ ਸੀ ਤਾਂ ਦੀਵਾਲੀ ਤੋਂ ਮਹੀਨਾ ਪਹਿਲਾਂ ਬੇਬੇ ਚੀਮੇ ਚੀਮਾ ਮੰਡੀ ਤੋਂ ਆਟੇ ਦੇ ਬਿਸਕਟ ਕਢਾ ਕੇ ਲਿਆਉਂਦੀ ਹੁੰਦੀ ਸੀ ਪੀਪੇ ਚ ਜਿਸ ਵੇਲੇ ਅਸੀਂ ਆਟੇ ਦੇ ਬਿਸਕਟ ਖਾਂਦੇ ਸੀ ਉਸ ਵੇਲੇ ਆ ਜਿਹੜੇ ਮੈਨੂੰ ਮਿਹਨੇ ਮਾਰਦੇ ਆ ਇਹ ਉਹਦੇ ਸੋਨੇ ਦੇ ਬਿਸਕਟਾਂ 'ਚ ਖੇਡਦੇ ਹੁੰਦੇ ਸੀ ਕਿਉਂਕਿ ਸਾਡੇ ਬਾਪੂਆ ਨੇ ਸਮਝ ਲਿੰਗ ਨਹੀਂ ਕੀਤੀ ਇਸਕਾ ਕੈਸੀ ਆਟੇ ਵਾਲੇ ਬਿਸਕਟ ਆਣੇ ਆ ਜੀ ਵੀ ਆਪਦੇ ਤੁਸੀਂ ਆਪਦੇ ਸੋਨੇ ਵਾਲੇ ਤੁਸੀਂ ਆਪਣੇ ਸਾਹਮਣੇ ਰੱਖ ਲਓ ਸੋ ਵੱਡੇ ਵੱਡੇ ਗਰੁੱਪ ਜਿਹੜੇ ਨੇ ਉਹ ਇੰਟਰਸਟਿਡ ਸੀ ਪਰ ਸਾਡੀ ਸੱਚੀ ਨੀਅਤ ਨੂੰ ਸਾਡੀ ਪੰਜਾਬ ਪ੍ਰਤੀ ਸੇਵਾ ਨੂੰ ਪਰਮਾਤਮਾ ਨੇ ਫਲ ਲਾਇਆ ਤੇ ਗੁਰੂ ਅਮਰਦਾਸ ਫਾਰਮਲ ਪਾਵਰ ਲਿਮਟਿਡ ਗੋਵਿੰਦਵਾਲ ਸਾਹਿਬ ਹੁਣ ਸਰਕਾਰ ਦਾ ਹੋ ਗਿਆ ਤੇ ਸਮੇਂ-ਸਮੇਂ ਤੇ ਤਿੰਨ ਮੁੱਖ ਮੰਤਰੀਆਂ ਨੇ ਸਰਦਾਰ ਬੈਂ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੈਪਟਨ ਅਮਿੰਦਰ ਸਿੰਘ ਨੇ ਇਹਨਾਂ ਨਾਲ ਐਮਓਜੀ ਦੇ ਸਮਝੌਤੇ ਕੀਤੇ ਪਰ ਪਤਾ ਨਹੀਂ ਹੁਣ ਕੀ ਕੀਤੇ ਹੋਣਗੇ ਉਹ ਨਹੀਂ ਕਰ ਸਕਦੀ ਇੱਕ ਹੋਰ ਪੁਆਇੰਟ 1 ਜਨਵਰੀ 2018 ਨੂੰ ਪਿਛਲੀ ਸਰਕਾਰ ਨੇ ਖਜ਼ਾਨਾ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ ਚ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲੈਂਟ ਤੇ ਰੋਪੜ ਥਰਮਲ ਪਲੈਂਟ ਦੇ ਦੋ ਯੂਨਿਟ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਥਰਮਲ ਪਲੈਂਟ ਕਰੀ ਗਏ ਆ ਨੀਅਤ ਦਾ ਫਰਕ ਹੁੰਦਾ ਬਸ ਜਿਹਨੇ ਐਂ ਕਹੀ ਜਣਾ ਖਜ਼ਾਨਾ ਖਾਲੀ ਆ ਖਜ਼ਾਨਾ ਖਾਲੀ ਆ ਫਿਰ ਰੱਬ ਵੀ ਨਹੀਂ ਬਰਕਤ ਪਾਉਂਦਾ ਫਿਰ ਜੇ ਹੋਵੇ ਨੀਅਤ ਤਾਂ ਥਰਮਲ ਪਲਾਂਟ ਵੀ ਅਸੀਂ ਵੱਡੇ ਵੱਡੇ ਜਿਹੜੇ ਗਰੁੱਪ ਸੀ ਉਹਨਾਂ ਤੋਂ ਬਿਡ ਕਰਕੇ ਸੀ ਸਭ ਤੋਂ ਸਸਤਾ ਵੀ ਲਿਆ ਤੇ ਨਾਲੇ ਪੰਜਾਬ ਨੂੰ ਹੋਰ ਵੀ ਬਿਜਲੀ ਜਿਹੜੀ ਹੈ ਸਸਤੀ ਮਿਲੂਗੀ ਤੇ ਨਾਲ ਜਿਹੜੇ ਪੀਪੀਏ ਸੀਗੇ ਉਹ ਰੱਦ ਹੋ ਗਏ ਜੇ ਕੋਈ ਤੁਹਾਡਾ ਸਵਾਲ ਹੋਵੇ ਜੇ ਦੀ ਵਾਸਤੇ ਹੈ ਜੇ ਇੱਕ ਵਾਰੀ ਫੇਰ ਇੱਦਾਂ ਹੀ ਬੈਠਾਂਗੇ ਕਾ ਕਾਗਜ਼ ਲਿਖ ਕਾਗਜ਼ ਆ ਜਾਣ ਕਾਗਜ਼ ਆ ਜਾਣ ਹੱਥ 'ਚ ਬਸ ਕਰੋ ਜੀ ਮੈਨੂੰ ਬਣਾ ਕੇ ਟੋਟਲ ਪ੍ਰੋਡਕਸ਼ਨ ਜਿਹੜੀ ਹੈ ਕਿੰਨੀ ਹੋਈ ਤੇ ਆਪਣੀ ਕੰਜ਼ਮਪਸ਼ਨ ਜਿਹੜੀ ਹੈ ਕਿੰਨੀ ਹੈ ਦੇਖੋ ਕਿਉਂਕਿ ਲਗਭਗ 18000 ਕਰੋੜ ਦੀ ਤਾਂ ਸਬਸਿਡੀ ਹੈ ਖੇਤਾਂ ਦੀ ਉਸ ਤੋਂ ਬਾਅਦ ਫਿਰ 90% ਘਰਾਂ ਨੂੰ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ ਅਸੀਂ ਇੱਕ ਸਦੇਸ਼ ਦਾ ਸਭ ਤੋਂ ਸਸਤਾ ਸੌਦਾ ਸੋਲਰ ਦਾ ਵੀ ਕੀਤਾ ਹੈ ਇੱਕ ਕੰਪਨੀ ਨਾਲ 2 ਰੁਪਏ 54 ਪੈਸੇ ਹਾਰਾਈਜ਼ਨਟ 1100 ਮੈਗਾਵਾਟ ਸੋ 540 ਸਾਡੀ ਜਿਹੜੀ ਆ ਉਹ ਵੱਧ ਚੁੱਕੀ ਹੈ ਬਿਲਕੁਲ ਜਦੋਂ ਸਾਨੂੰ ਸਸਤੀ ਪਾਉਗੀ ਅਸੀਂ ਇੰਡਸਟਰੀ ਸਸਤੀ ਦੇ ਦਾਂਗੇ ਜਦੋਂ ਜੇ ਸਾਨੂੰ 70 ਰੁਪਏ 8 ਪੈਸੇ ਪੈ ਰਹੀ ਹੈ ਤਾਂ ਅਸੀਂ ਫਿਰ ਕੀ ਕਰੀਏ ਫਿਰ ਸੋ ਜੇ ਸਾਨੂੰ 4 ਰੁਪਏ 50 ਪੈਸੇ ਪੈਣ ਲੱਗੀ ਅਸੀਂ ਕੀ ਕਰਨਾ ਅਸੀਂ ਤਾਂ ਲੋਕਾਂ ਨੂੰ ਵੱਧ ਤੋਂ ਵੱਧ ਫੈਕਟਰੀ ਆਵੇ ਜੇ ਜੇ ਸਸਤੀ ਪਾਵਰ ਕਰਕੇ ਮੇਰੇ ਕੋਲੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਆਉਂਦੀ ਹੈ ਕਈ ਹਜ਼ਾਰਾਂ ਕਰੋੜਾਂ ਦੀ ਤੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਸਾਨੂੰ ਕੀ ਮਾਰਾ ਅਸੀਂ ਕਿਹੜਾ ਕੋਈ ਪੀਪੀਏ ਕਰਨਾ ਹਾਂ ਬਾਕੀ ਜਿਹੜੇ ਦੋ ਰਹਿ ਗਏ ਹੁਣ ਦੋ ਹੀ ਰਹਿ ਗਏ ਹੁਣ ਤਾਂ ਸੋ ਦੋ ਰਹਿ ਗਏ ਉਹਨਾਂ ਦਾ ਵੀ ਅਸੀਂ ਦੇਖ ਰਿਹਾ ਕਿ ਬਲਕਿ ਕੁਝ ਪਾਵਰ ਪਰਚੇਜ਼ ਐਗਰੀਮੈਂਟ ਸੋਲਰ ਦੇ ਵੀ ਹੋਏ ਹੋਏ ਨੇ ਕਿ ਉਹਨਾਂ ਦੇ ਮਾਲਕ ਵੀ ਉਹੀ ਨੇ ਉਹ ਜਿਹੜੇ ਜਿਹੜੇ ਬੋਲਦੇ ਹੁੰਦੇ ਆ ਤੇ ਹੈ ਬੋਲਦੇ ਕੌਣ ਕੌਣ ਆ ਹਾਂ ਕੋੜੇ ਵਾਲੇ ਕੋੜੇ ਵਾਲੇ ਸੋ ਉਹੀ ਮਾਲਕ ਨੇ ਉਹਨਾਂ ਨਾਲ 15 15 ਰੁਪਏ 16 16 ਰੁਪਏ 17 17 ਰੁਪਏ ਪਰ ਯੂਨਟ ਐਗਰੀਮੈਂਟ ਹੋਇਆ ਹੋਏ ਨੇ ਕਿਉਂਕਿ ਇਧਰੋਂ ਵੀ ਆਪ ਹੀ ਸਾਈਨ ਕਰਨੇ ਸੀ ਉਧਰੋਂ ਵੀ ਆਪ ਹੀ ਸਾਈਨ ਕਰਨੇ ਸੀ ਆਪਦੀਆਂ ਕੰਪਨੀਆਂ ਸੀ ਆਪ ਹੀ ਸਾਈਨ ਕਰਨੇ ਸੀ ਕਰ ਰਹੇ ਹਾਂ ਕਰ ਕਰ ਰਹੇ ਆ ਕੀ ਹੈ ਆ ਕਾ ਕਿਹੜਾ ਕਲਰ ਹੈ ਆ ਕਾ ਕਿਹੜਾ ਪੇਪਰ ਹੈ ਬਾਈਟ ਪੇਪਰ ਆਲਾ ਪੜ੍ਹ ਲਈ ਸਰ ਕੁਛ ਪਈ। ਕਿੰਨੇ ਰੁਪਈਆ ਚ ਪਈ ਹੈ ਬਿਜਲੀ ਕਿੰਨੇ ਰੁਪਈਆ ਚ ਪਹਿਲਾਂ ਮਿਲਦੀ ਸੀ ਕਿੰਨੇ ਰੁਪਈਆ ਚ ਹੋਣ ਪਿਆ ਕਰੂਗੀ। ਬਾਈਟ ਪੇਪਰ ਯਾਰ ਇਹ ਕਿਹੜਾ ਜੈਲੂ ਪੇਪਰ ਹੈ। ਹਾਂਜੀ। ਕੌਣ ਜੀ? ਨਹੀਂ ਜਿਹੜਾ ਅਸੀਂ ਥਰਮਲ ਪਲਾਂਟ ਖਰੀਦ ਲਿਆ ਉਹਦਾ ਤਾਂ ਕੋਈ ਸਟੈਂਡ ਨਹੀਂ ਹੁਣ। ਉਹ ਤਾਂ ਖਤਮ ਹੋ ਗਿਆ। ਜਿਹੜੇ ਦੋ ਹੈਗੇ ਨੇ ਉਹਨਾਂ ਦੇ ਉਹਨਾਂ ਦੀ ਜਾਂਚ ਕਰਾਂ। ਦੇਖਿਏ ਜੋ ਫੋਟੋ ਵਾਲਾ ਸੁਨੀਲ ਜਾਖੜ ਜੀ ਨੇ ਬੋਲਾ ਤਾਂ ਮੈਂ ਨੇ ਪਹਿਲੇ ਵੀ ਉਸ ਦਿਨ ਵੀ ਬੋਲਾ ਤਾਂ ਉਹ ਨਏ ਨੇ ਬੀਜੇਪੀ ਮੇ ਗਏ ਹੈ। ਅਭੀ ਇਤਨੇ ਕੌਨਫੀਡੈਂਸ ਸੇ ਝੂਠ ਬੋਲ ਨਹੀਂ ਪਾ ਰਹੇ ਉਹ। तो अभी धीरे धीरे सीख जाएंगे क्योंकि वहां तो स्क्रिप्ट आती है लिख के कि ये बोल दो तो मैं जब देख रहा था तो उनके होट काम रहे कोई बात नहीं मेरी हमदर्दी है उनके साथ तो ये तो बीजेपी ने भी क्लियर कर दिया मनीषा साहब ने कि ये उनकी निजी सोच है जब पार्टी ने किसी ने किनारा करना हो ना किसी बात से तो ये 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 ही होता है ना कि ये उनकी निजी सोच है अब फोटो वाली भी सोच निजी हो सकती है तो तो फिर मैंने कहा था कि आप सबूत दे दो किस डिजाइन में हमारी डिपार्टमेंट या अरविंद जी की या मेरी फोटो वाला डिजाइन कहीं पेश किया हो मैं राजनीति छोड़ दूँ इससे ज्यादा क्या कह सकता हूं लेकिन उनका जवाब नहीं आया कोई बात नहीं तो अब धीरे धीरे झूठ बोलना सीख रहे हैं दूसरा दूसरा आपका सवाल है हम हम रिजेक्टेड कैटेगरी में क्यों भेजे भगत सिंह को माई भागो जी को करतार सिंह सराबा जी को महाराजा रंजीत सिंह जी को लाला लाजपत राय जी को जलिया वाले बाग का जो साका था उसको हम क्या रिजर्व रिजेक्टेड कैटेगरी में भेज देंगे भाई जी उधर तो आ नहीं पाई इधर दिखा देंगे क्यों फिर मैं नहीं दिखा दूंगा दिल्ली में मैं ले जाऊंगा दिल्ली में तीनों झाकियों को पूरी दिल्ली की सड़कों पे दिखाऊंगा मैं लाल किला पे सिर्फ लाल किला पे क्यों दिखाऊंगा पंजाब में भी दिखाऊंगा अगर हम हमारे बिना पंजाब की झाकी के बिना पंद्रह अगस्त और छब्बीस जनवरी की कल्पना कैसे कर ली इन लोगों ने मतलब हैरानी की हद कौन कौन चुनता है जी ये क्राइटेरिया क्या है इसका ये दो दो डिजाइन दिए राउंड जो दूसरे राउंड में पहुंच गई तीसरे राउंड में पहुंच गई ये कोई टूर्नामेंट हो रहा है आठ छोड़े बीस सेलेक्ट किए आठ आठ स्टेट रह गई चलो दो चार यूटी होंगे तीस चालीस सेकंड की जाकी है तो चार सौ मतलब छ मिनट सात मिनट भी इनके पास नहीं है सात मिनट पता नहीं कौन है कि जो ए, भगत सिंह को रिजेक्ट करता है या पंजाब के कल्चर को रिजेक्ट करता है पता नहीं कौन बिठा रखे वहाँ पे कोई बात नहीं हम तो पंजाब के शहीदों का सम्मान करते हैं हम उनको सम्मान देना जानते हैं बीजेपी से हमें कोई एनओसी की जरूरत नहीं इसमें इंडिया की जो मीटिंग होती है उसमें अगली मीटिंग में जल्दी होगी उसमें जो वहाँ पे डिस्कशन होगा उसके बाद ही बता देखो हम तो देश के लिए लड़ रहे हैं अब देश संविधान बचेगा तो देश बचेगा संविधान बचेगा तो पार्टियां बचेंगी तो हूँ की होया है उन्होंने ਨੇ ਹੁਣ ਕੀ ਹੋਇਆ ਹੈ ਪੰਜਾਬ ਤੇ ਦਿੱਲੀ ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ ਇੱਕ ਧੀ ਕਾਂਗਰਸ